ਪਿੰਡ ਬਦਾਦਪੁਰ ਦੀਆਂ ਸੰਗਤਾਂ ਵੱਲੋਂ ਕੁਝ NRI ਵੀਰਾਂ ਵੱਲੋਂ ਲਾਇਆ ਗਿਆ ਲੰਗਰ, ਜੋ ਕਿ ਅੱਜ
ਨਜ਼ਦੀਕ ਜੋ ਕਿ ਧੰਨ ਧੰਨ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਦੇ ਤਪ ਸਥਾਨਾਂ ਤੇ ਹਰ ਸਾਲ ਰੱਖੜ ਪੁੰਨਿਆ ਦੇ ਜੋੜ ਮੇਲੇ ਦੇ ਸੰਬੰਧ ਦੇ ਵਿੱਚ ਜੋ ਕਿ ਨਗਰ ਦੀਆਂ ਸੰਗਤਾਂ ਵੱਲੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਨਗਰ ਦੇ ਬੱਚਿਆਂ ਦੇ ਸਹਿਯੋਗ ਦੇ ਨਾਲ 3 ਦਿਨ ਲੰਗਰ ਦੀ ਸੇਵਾ ਜਿਹੜੀ ਇਹ ਨਿਭਾਈ ਜਾਂਦੀ ਆ। ਸੋ ਇਸ ਲੰਗਰ ਦੇ ਵਿੱਚ ਸਾਡੀ ਪੂਰੀ ਟੀਮ ਆ, ਜੋ ਕਿ ਸੇਵਾਦਾਰਾਂ ਦੀ ਪੂਰੀ ਟੀਮ ਆ, ਨਗਰ ਦੇ ਵਿੱਚੋਂ ਉਗਰਾਹੀ ਕਰਕੇ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਬੱਚੇ ਜਿਹੜੇ ਆ ਉਹ ਮਾਇਆ ਭੇਜਦੇ ਆ, ਬਹੁਤ ਹੀ ਸ਼ਰਧਾ ਪੂਰਨ ਆ। ਸੋ ਸੰਗਤਾਂ ਵੱਲੋਂ ਬਹੁਤ ਹੀ ਉਤਸ਼ਾਹ ਦੇ ਨਾਲ ਇਸ ਮੇਲੇ ਦੇ ਸੰਬੰਧ ਦੇ ਵਿੱਚ ਲੰਗਰ ਜਿਹੜਾ ਇਹ ਲਗਾਇਆ ਜਾਂਦਾ। 3 ਰੋਜ਼ਾ ਜਿਹੜਾ ਲੰਗਰ ਆ ਇਹ ਲਗਾਇਆ ਜਾਂਦਾ। ਤਿੰਨੇ ਦਿਨ ਇਹਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਪਦਾਰਥ ਜਿਹੜੇ ਆ ਉਹ ਚੱਲਦੇ ਆ। ਸੋ ਇਥੋਂ ਤੱਕ ਕਿ ਸ਼ਾਹੀ ਪਨੀਰ ਤੱਕ ਲੰਗਰ ਦੇ ਵਿੱਚ ਸਬਜ਼ੀਆਂ ਵਰਤੀਆਂ ਜਾਂਦੀਆਂ, ਚਾਰ ਪ੍ਰਕਾਰ ਦੇ ਪ੍ਰਸ਼ਾਦੇ ਚੱਲਦੇ ਆ। ਹੋਰ ਵਸਤੂਆਂ ਬਹੁਤ, ਜਿਸ ਤਰ੍ਹਾਂ ਗੁਲਾਬ ਜਾਮੁਨ, ਬਰਫੀ ਆਦਿ ਬਹੁਤ ਹੀ ਸੰਗਤਾਂ ਵੱਲੋਂ ਪਦਾਰਥ ਜਿਹੜੇ ਆ ਉਹ ਵਰਤੇ ਜਾਂਦੇ ਆ। ਸੋ ਬਹੁਤ ਉਪਰਾਲਾ ਜਿਹੜਾ ਵਾ ਇਹ ਨਗਰ ਦਾ ਵੱਡਾ ਵਾ। ਸੋ ਅਸੀਂ ਸਭ ਸੰਗਤਾਂ ਦਾ ਧੰਨਵਾਦ ਕਰਦੇ ਹਾਂ, ਮੇਲੇ ਆਉਣ ਵਾਲੀਆਂ ਸੰਗਤਾਂ ਦਾ ਵੀ ਤੇ ਜਿਹੜੇ ਸਾਡੇ ਨਗਰ ਦੇ ਵਿੱਚੋਂ ਲੰਗਰ ਛਕਣ ਆਉਂਦੇ ਆ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਸੋ ਸੰਗਤਾਂ ਦੇ ਨਾਲ ਜਿਹੜੇ ਇਹ ਲੰਗਰ ਚੱਲਦੇ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਵੀਰ ਸੇਵਾਦਾਰ ਜੋ ਕਿ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਪਿੰਡ ਬਦਾਦਪੁਰ ਦੀਆਂ ਸੰਗਤਾਂ ਵੱਲੋਂ, ਤੇ ਇਹ ਵੀਰ ਬਦਾਦਪੁਰ ਦੇ ਆ, ਜੋ NRI ਵੀਰ ਉਹ ਉੱਥੇ ਬੈਠੇ ਸੇਵਾ ਕਰਦੇ ਆ, ਜਿਹੜੇ ਇੱਥੇ ਸਾਡੇ ਵੀਰ ਆ, ਇਹ ਬਹੁਤ ਸੁਚੱਜੇ ਢੰਗ ਦੇ ਨਾਲ ਲਾਈਨਾਂ ਲਵਾ ਲਵਾ ਕੇ ਬਹੁਤ ਸੁਚੱਜੇ ਢੰਗ ਦੇ ਨਾਲ ਇਹ ਸੇਵਾ ਕਰਦੇ ਆ। ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਦਿਖਾ ਰਹੇ ਆ ਪਿੰਡ ਬਦਾਦਪੁਰ ਤੋਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਵਿੱਤਰ ਰੱਖੜ ਪੁੰਨਿਆ ਦੇ ਦਿਹਾੜੇ ਤੇ ਜੋ ਪਿੰਡ ਬਦਾਦਪੁਰ ਦੀਆਂ ਸੰਗਤਾਂ ਵੱਲੋਂ ਲਾਇਆ ਗਿਆ ਲੰਗਰ, ਸੰਗਤਾਂ ਬਹੁਤ ਹੀ ਪਿਆਰ ਦੇ ਨਾਲ ਜੋ ਛਕ ਰਹੀਆਂ ਵਾ।
ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਪਿੰਡ ਬਦਾਦਪੁਰ ਤੋਂ। ਅੱਜ 3 ਦਿਨ ਹੋ ਗਿਆ ਤੇ ਵੇਖੋ, ਤੁਸੀਂ ਵੇਖ ਸਕਦੇ ਹੋ ਕਿ ਕਿੰਨੀਆਂ ਕਤਾਰਾਂ ਲੱਗੀਆਂ ਹੋਈਆਂ ਵਾ। ਸਾਡੇ ਵੀਰ, ਭੈਣ, ਭਰਾ, ਬਜ਼ੁਰਗ, ਬੱਚੇ, ਮਾਤਾਵਾਂ ਸਾਰੀਆਂ ਇੱਥੇ ਜੋ ਲੰਗਰ ਛਕਣ ਆਉਂਦੇ ਆ, ਰਾਹਗੀਰ ਵੀ। ਤਾਂ ਇੱਥੇ ਅੱਜ 3 ਦਿਨ ਹੋ ਗਏ ਲੰਗਰ ਲੱਗੇ ਨੂੰ। ਪਿੰਡ ਬਦਾਦਪੁਰ ਦੀਆਂ ਸੰਗਤਾਂ ਵੱਲੋਂ ਜਿਹੜਾ ਲੰਗਰ ਇਹ ਲਾਇਆ ਗਿਆ ਵਾ ਅਤੇ NRI ਵੀਰਾਂ ਵੱਲੋਂ ਜਿਹੜਾ ਇਹ ਲੰਗਰ ਲੱਗਿਆ ਵਾ। ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਇਹ ਪਿੰਡ ਬਦਾਦਪੁਰ ਤੋਂ ਵਿਖਾ ਰਹੇ ਹਾਂ ਤੇ ਸੇਵਾਦਾਰਾਂ ਵੱਲੋਂ ਵੀ ਬਹੁਤ ਸੁਚੱਜੇ ਢੰਗ ਦੇ ਨਾਲ ਜਿਹੜਾ ਇਹ ਲੰਗਰ ਛਕਾਇਆ ਜਾ ਰਿਹਾ ਵਾ। ਸਾਡੀਆਂ ਬੀਬੀਆਂ ਜਿਹੜੀਆਂ ਇਹ ਸੇਵਾ ਕਰ ਰਹੀਆਂ ਵਾ ਪਿੰਡ ਬਦਾਦਪੁਰ ਤੋਂ ਅਤੇ ਹੋਰ ਵੀ ਇਸੇ ਤਰ੍ਹਾਂ ਤੁਹਾਨੂੰ ਵਿਖਾਲਦੇ ਹਾਂ ਕਿ ਅੱਗੇ ਵੀ ਜਿਹੜੀਆਂ ਭਾਂਡਿਆਂ ਦੀ ਸੇਵਾ ਚੱਲ ਰਹੀ ਆ ਪਿੰਡ ਬਦਾਦਪੁਰ ਦੀਆਂ ਸੰਗਤਾਂ ਵੱਲੋਂ। ਬੀਬੀਆਂ ਅੱਜ 3 ਦਿਨ ਹੋ ਗਏ ਆ ਜੋ ਕਿ ਸੇਵਾ ਕਰਦੀਆਂ। 3 ਦਿਨ ਲਗਾਤਾਰ ਹੀ ਦਿਨ ਰਾਤ ਜਿਹੜਾ ਇਹ ਲੰਗਰ ਚੱਲਦਾ ਆ ਰਿਹਾ ਅਤੇ ਮਾਰੋ ਮਾਰ ਬੀਬੀਆਂ ਬੜੇ ਹੀ ਪਿਆਰ ਦੇ ਨਾਲ ਜਿਹੜੀ ਇਹ ਸੇਵਾ ਕਰ ਰਹੀਆਂ। ਪਿੰਡ ਬਦਾਦਪੁਰ ਦੀਆਂ ਬੀਬੀਆਂ ਜੋ ਤੁਹਾਨੂੰ ਵਿਖਾ ਰਹੇ ਹਾਂ ਸਿੱਧੀਆਂ ਤਸਵੀਰਾਂ ਪਿੰਡ ਬਦਾਦਪੁਰ ਤੋਂ।
ਸਾਗ, ਮੱਕੀ ਰੋਟੀ ਛਕ ਕੇ, ਸਾਗ, ਪਨੀਰ, ਮੱਕੀ ਦੀ ਰੋਟੀ, ਰੁਮਾਲੀ ਫੁਲਕੇ, ਤੰਦੂਰੀ ਫੁਲਕੇ, ਚੌਲ ਛਕ ਕੇ। ਪ੍ਰਸ਼ਾਦਾ ਛਕ ਕੇ ਜੀ, ਸੰਗਤਾਂ ਪ੍ਰਸ਼ਾਦਾ ਛਕ ਕੇ।
ਆਹ ਸਾਡੇ ਵੀਰ ਜਿਹੜੇ ਨੌਜਵਾਨ ਆ, ਬੜੇ ਸੁਚੱਜੇ ਢੰਗ ਦੇ ਨਾਲ ਜਿਹੜਾ ਇਹ ਲੰਗਰ ਛਕਾ ਰਹੇ ਆ ਅਤੇ ਭਾਂਡਿਆਂ ਦੀ ਵੀ ਨਾਲ ਨਾਲ ਸੇਵਾ ਅਤੇ ਜਿਸ ਤਰ੍ਹਾਂ ਕਿ ਲਾਈਨਾਂ ਦੇ ਵਿੱਚ ਬਹੁਤ ਸੁਚੱਜੇ ਢੰਗ ਦੇ ਨਾਲ ਜਿਹੜਾ ਇਹ ਬਿਠਾ ਰਹੇ ਆ। ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਦਿਖਾ ਰਹੇ ਆ ਪਿੰਡ ਬਦਾਦਪੁਰ ਤੋਂ, ਜੋ ਕਿ 3 ਦਿਨ ਤੋਂ ਲੰਗਰ ਲੱਗਿਆ ਆ ਰਿਹਾ।